ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਆ ਬਿਲਕੁਲ ਵਧੀਆ। ਅੱਜ ਹੀ ਦਿਨ ਆ ਜੀ ਐਤਵਾਰ ਦਾ ਤੇ ਸਵੇਰੇ ਸਵੇਰੇ ਆਪਾਂ ਸ਼ੁਰੂ ਕਰ ਲਿਆ ਆ ਬਲੌਗ। ਘਰ ਦਾ ਕੰਮ ਜਿਹੜਾ ਆਪਾਂ ਪੂਰਾ ਕਲੀਨ ਘਰ ਕਰ ਦਿੱਤਾ ਆ, ਕਿਉਂਕਿ ਕੱਲ੍ਹ ਕੀਤੀ ਸੀ ਆਪਾਂ ਡੀਪ ਕਲੀਨਿੰਗ। ਉਸ ਤੋਂ ਬਾਅਦ ਅੱਜ ਥੋੜ੍ਹਾ ਜਿਹਾ ਕੰਮ ਆਪਾਂ ਨੂੰ ਜਿਹੜਾ ਸੀਗਾ ਉਹ ਘੱਟ ਸੀਗਾ ਤੇ ਹੁਣ ਜਿਹੜਾ ਆ ਘਰ ਆਪਣਾ ਬਿਲਕੁਲ ਕਲੀਨ ਆ। ਸਾਰੇ ਰੂਮ ਆਪਣੇ ਕਲੀਨ ਆ। ਘਰ ਵੀ ਆਪਾਂ ਪੂਰਾ ਕਲੀਨ ਕਰ ਦਿੱਤਾ ਹੈ। ਤੇ ਇੱਧਰ ਪਏ ਆ ਜੀ ਆਪਣੇ ਕੱਪੜੇ ਪ੍ਰੈਸ ਕਰੇ ਹੋਏ, ਕਿਉਂਕਿ ਆਪਾਂ ਜਾਣਾ ਗੁਰਦੁਆਰਾ ਸਾਹਿਬ ਅਖੰਡ ਪਾਠ ਤੇ। ਅੱਜ ਗੁਰਦੁਆਰਾ ਸਾਹਿਬ ਆਪਣੇ ਜਿਹੜਾ ਆ ਅਖੰਡ ਪਾਠ ਰਖਾਇਆ ਹੋਇਆ ਆ ਮੇਰੀ ਸਿਸਟਰ ਨੇ। ਆਪਣੇ ਘਰ ਦੇ ਮੂਹਰੇ ਗੁਰਦੁਆਰਾ ਸਾਹਿਬ ਆ ਜਿੱਥੇ ਆਪਾਂ ਮੱਥਾ ਟੇਕਣ ਜਾਣਾ ਹੈ, ਹਨਾ। ਤੇ ਇੱਧਰ ਸਾਰੀ ਆਪਣੇ ਘਰ ਦੀ ਕਲੀਨਿੰਗ, ਬਾਹਰ ਲੱਗੇ ਹੋਏ ਆ ਜੀ ਹਲਵਾਈ, ਹਲਵਾਈ ਲੱਗਿਆ ਆਪਣੇ ਵਿਹੜੇ ਦੇ ਵਿੱਚ। ਤੇ ਇੱਧਰਲਾ ਰੂਮ ਵੀ ਆਪਣਾ ਐਨ ਕਲੀਨ ਆ। ਸਾਰਾ ਘਰ ਆਪਾਂ ਐਨ ਕਲੀਨ ਕਰ ਦਿੱਤਾ ਆ। ਤੇ ਬਾਹਰ ਲੱਗੇ ਹੋਏ ਜੀ ਹਲਵਾਈ।
ਹਾਂਜੀ, ਇਹ ਹੈਗਾ ਜੀ ਮੰਡੇ ਦਾ ਬਲੌਗ। ਸੰਡੇ ਵਾਲਾ ਬਲੌਗ ਕੰਟੀਨਿਊ ਨਹੀਂ ਕਰ ਪਾਏ। ਗੁਰਦੁਆਰਾ ਸਾਹਿਬ ਦਾ ਅੱਗੇ ਆਪਾਂ ਬਲੌਗ ਨਹੀਂ ਬਣਾਇਆ ਹੈਗਾ, ਕਿਉਂਕਿ ਘਰੇ ਆ ਗਏ ਸੀ ਗੈਸਟ। ਜਿਹੜੇ ਗੁਰਦੁਆਰਾ ਸਾਹਿਬ ਗੈਸਟ ਆਏ ਸੀ ਉਹ ਘਰੋਂ ਵੀ ਹੋ ਕੇ ਗਏ, ਤੇ ਇਸ ਕਰਕੇ ਫਿਰ ਜਿਹੜਾ ਆ ਆਪਾਂ ਬਲੌਗ ਨਹੀਂ ਬਣਾ ਸਕੇ। ਤੇ ਹੁਣ ਬਣਾ ਰਹੀ ਸੀ ਮੈਂ ਚਾਹ ਚਾਰ ਵਜੇ ਦੀ, ਤੇ ਚਾਰ ਵਜੇ ਤੋਂ ਜਿਹੜਾ ਬਲੌਗ ਮੈਂ ਸ਼ੁਰੂ ਕੀਤਾ ਆ। ਦਿਨ ਦੇ ਵਿੱਚ ਫਿਰ ਘਰ ਦਾ ਕੰਮ ਵਗੈਰਾ ਨਹੀਂ ਨਿਬੜਿਆ ਹੈਗਾ। ਵਿਹੜੇ 'ਚ ਹਲਵਾਈ ਲੱਗੇ ਹੋਏ ਸੀ, ਉਹਦੇ ਕਰਕੇ ਮੱਖੀਆਂ ਵਗੈਰਾ ਬਹੁਤ ਹੋਈਆਂ ਹੋਈਆਂ ਸੀਗੀਆਂ। ਤੇ ਵੈਸੇ ਤਾਂ ਵਿਹੜਾ ਕੱਲ੍ਹ ਵੀ ਧੋ ਦਿੱਤਾ ਸੀਗਾ, ਫਿਰ ਦੁਬਾਰਾ ਅੱਜ ਜਿਹੜਾ ਆ ਵਿਹੜਾ ਫਿਰ ਮੈਂ ਫਰਨਾਈਲ ਵਗੈਰਾ ਪਾ ਕੇ ਦੁਬਾਰਾ ਧੋਤਾ, ਵੀ ਜਿਹੜਾ ਮੱਖੀਆਂ ਜਿਹੜੀਆਂ ਆ ਉਹ ਹਟਣ, ਕਿਉਂਕਿ ਮੱਖੀਆਂ ਇੰਨੀਆਂ ਹੋ ਗਈਆਂ ਹਲਵਾਈ ਕਰਕੇ। ਮਤਲਬ ਕਿ ਸਮਾਨ ਵਗੈਰਾ ਆਪਣੇ ਵਿਹੜੇ ਦੇ ਵਿੱਚ, ਮਤਲਬ ਕਿ ਲੰਗਰ ਵਗੈਰਾ ਬਣਿਆ ਹਲਵਾਈਆਂ ਦਾ, ਤੇ ਉਹਦੇ ਕਰਕੇ ਜਿਹੜਾ ਆ ਮੱਖੀਆਂ ਬਹੁਤ ਹੋ ਗਈਆਂ ਸੀਗੀਆਂ। ਫਿਰ ਵਿਹੜਾ ਵਗੈਰਾ ਧੋਣ ਨੂੰ ਬਹੁਤ ਟਾਈਮ ਲੱਗ ਗਿਆ। ਤੇ ਇੱਧਰ ਆਪਣੀ ਚਾਹ ਵੀ ਬਣ ਗਈ ਆ, ਤੇ ਹੁਣ ਜਿਹੜਾ ਆ ਪਹਿਲਾਂ ਮੈਂ ਪੀਊਂਗੀ ਚਾਹ, ਉਸ ਤੋਂ ਅੱਗੇ ਬਣਾਵਾਂਗੇ ਫਿਰ ਆਪਾਂ ਬਲੌਗ ਸ਼ੁਰੂ ਕਰਦੇ ਹਾਂ ਕੰਟੀਨਿਊ।
ਤੇ ਚਾਹ ਪੀ ਕੇ ਕੰਮ ਨਿਬੇੜਦੇ ਆ। ਇੱਧਰ ਚਾਹ ਵਗੈਰਾ ਪੀ ਕੇ ਆਪਾਂ ਫੇਰ ਆ ਗਏ ਆ ਕਿਚਨ ਦੇ ਵਿੱਚ ਤੇ ਹੁਣ ਮੈਂ ਮੰਗਾਈਆਂ ਸੀਗੀਆਂ ਹਰੀਆਂ ਮਿਰਚਾਂ ਤੇ ਬਤਾਊਂ, ਕਿਉਂਕਿ ਮੈਨੂੰ ਬਣਾਉਣਾ ਹੈ ਜੀ ਅੱਜ ਭੜਥਾ। ਕਾਫੀ ਦਿਨ ਹੋ ਗਏ ਆ, ਮਤਲਬ ਕਿ ਨਾ ਕੁਛ ਅਲੱਗ ਜਿਹਾ ਖਾਣ ਨੂੰ ਜੀਅ ਕਰ ਰਿਹਾ ਸੀਗਾ ਤੇ ਮੈਂ ਕਿਹਾ ਅੱਜ ਆਪਾਂ ਭੜਥਾ ਬਣਾਉਂਦੇ ਹਾਂ। ਤੇ ਇੱਧਰ ਜਿਹੜਾ ਹੈ ਮੈਂ ਬਤਾਊਂ ਧਰ ਦੂੰਗੀ ਹੁਣ ਮਤਲਬ ਕਿ ਭੁੰਨਣ ਵਾਸਤੇ ਗੈਸ 'ਤੇ। ਤੇ ਹਰੀਆਂ ਮਿਰਚਾਂ ਵਗੈਰਾ ਮੈਂ ਕੱਢ ਲਿੱਤੀਆਂ ਆ ਤੇ ਇੱਧਰ ਆਪਾਂ ਬਤਾਊਂ ਰੱਖ ਕੇ ਤੇ ਸਾਰਾ ਸਮਾਨ ਜਿਹੜਾ ਆ ਰੈਡੀ ਕਰਕੇ ਰੱਖ ਲੂੰਗੀ। ਪਿਆਜ਼, ਅਦਰਕ, ਲਸਣ, ਹਰੀ ਮਿਰਚ, ਟਮਾਟਰ ਇਹ ਕੱਟ ਕੇ ਤੇ ਬਤਾਊਂ ਵੀ ਆਪਣੇ ਹੋ ਗਏ ਸੀ। ਫਿਰ ਮੈਂ ਇਹਨਾਂ ਨੂੰ ਵੀ ਛਿੱਲਣ ਲੱਗ ਗਈ ਸੀ। ਮੈਂ ਕਿਹਾ ਛਿੱਲ ਕੇ ਇਹਨਾਂ ਨੂੰ ਵੀ ਪਹਿਲਾਂ ਇਹਨਾਂ ਦਾ ਪੋਸਟਮਾਰਟਮ ਕਰ ਦਈਏ, ਪਹਿਲਾਂ ਇਹਨਾਂ ਦਾ ਚੈੱਕਅਪ ਕਰ ਲਈਏ ਵੀ ਕੋਈ ਸੁੰਡੀ ਵਗੈਰਾ ਤਾਂ ਨਹੀਂ ਹੈਗੀ, ਹੋਰ ਫਿਰ ਆਪਾਂ ਨੂੰ ਇੱਦਾਂ ਹੀ ਸਿੱਟਣੇ ਪੈਣ, ਕਿਉਂਕਿ ਫਿਰ ਜੀਅ ਨਹੀਂ ਕਰਦਾ ਜੇ ਵਿੱਚੋਂ ਸੁੰਡੀਆਂ ਵਗੈਰਾ ਨਿਕਲੇ ਆਣ। ਤੇ ਅੱਗੇ ਆ ਗਿਆ ਸੀ ਏਕਮ, ਫਿਰ ਮੈਂ ਲੱਗ ਗਈ ਸੀ ਏਕਮ ਨਾਲ ਗੱਲਾਂ ਕਰਨ।
ਢਿੱਲੀ ਹੁੰਦੀ ਅੱਜ ਫਿਰ ਹਾਰ ਗਏ।
ਕਿਉਂ? ਤੁਸੀਂ ਸੋਹਣਾ ਨਿੱਕੀ ਮਾਮੇ ਦੀ ਜੇਬ ਨੂੰ ਪਿਆ ਹੈ।
ਲਗਾਤਾਰ ਜਿੱਦਣ ਤੋਂ ਵਾਲੀਬਾਲ ਖੇਡਣੀ ਸ਼ੁਰੂ ਕੀਤੀ ਅੱਜ ਤੱਕ ਇੱਕ ਮੈਚ ਨਹੀਂ ਜਿੱਤ ਕੇ ਦੇਖਿਆ ਇਹਨਾਂ ਨੇ।
ਹਾਂ। ਹੂੰ।
ਇੱਕ ਮੈਚ।
ਕੌਣ ਹੁੰਦਾ ਮਾਮੂ ਦੀ ਟੀਮ 'ਚ?
ਲਵੀ ਜਿਹੜਾ ਹਰਾਉਂਦਾ ਤੀਰਾਂ ਦਾ ਸਰਮਾਨਾ ਦਾ।
ਤੂੰ ਕਿਹਦੇ ਨਾਲ ਹੁੰਦਾ ਹੈ?
ਮੈਂ ਜੱਸੋ ਉਹਨਾਂ ਨਾਲ ਹੁੰਦਾ। ਹਰ ਰੋਜ਼ ਕੋਕ ਮਿਲਦੀ ਆ, ਸਵਾਦ ਆਉਂਦਾ। ਅੱਜ ਪਰ ਲੀਟਰ ਵਾਲੀ ਲਾਇਆ ਸੀ ਨਿੱਕੀ ਮਾਮਾ ਕਹਿੰਦਾ ਮੇਰੀ ਕਦੇ ਤਾਂ ਬਖਸ਼ ਦਿਆ ਕਰੋ ਮੈਨੂੰ।
ਹੂੰ। ਅੱਜ ਕਾਹਦੇ ਨਾਲ ਲਾਇਆ ਸੀ?
ਲੀਟਰ ਵਾਲਾ, ਇੱਕ ਲੀਟਰ ਵਾਲਾ। ਹੁਣ ਤਾਂ ਉਦੋਂ ਅਸੀਂ ਸੱਤ ਲੀਟਰ ਪੀਤਾ। ਦੇਖ ਲਓ, ਤਿੰਨ ਬੜੀਆਂ ਬੋਤਲਾਂ ਦੋ ਦੋ ਲੀਟਰ ਵਾਲੀ, ਇੱਕ ਲੀਟਰ ਵਾਲੀ।
ਹੂੰ।
ਅੰਨਾ ਪੀਤਾ ਸੀ ਉਦੋਂ ਸਾ ਨਾ। ਫਿਰ ਤਾਂ ਅਸੀਂ ਉਹ ਨਹੀਂ ਕੀਤਾ ਹੈਗਾ, ਫਿਰ ਅਸੀਂ ਦੂਜੀ ਟੀਮ ਨੂੰ ਵੀ ਨਾਲੇ ਬੁਲਾ ਲਿਆ।
ਉਹ ਤਾਂ ਨਾਲੇ ਪਿਲਾਉਣਾ ਪੈਂਦਾ ਹੁੰਦਾ ਹੈ।
ਜਦ ਜ਼ਿਆਦਾ ਹੋਵੇ ਹਨਾ।
ਜ਼ਿਆਦਾ ਨਹੀਂ, ਉਹ ਵੀ ਨਾਲੇ ਪਿਲਾਉਣਾ ਪੈਂਦਾ ਹੁੰਦਾ ਹੈ।
ਕਿਹਨੇ ਕਿਹਾ ਦੂਜੀ ਦੂਜੀ ਟੀਮ ਨੂੰ ਨਾਲੇ ਬੁਲਾਉਣਾ ਪੈਂਦਾ?
ਕਿਉਂ ਨਹੀਂ ਪਿਲਾ ਹੁੰਦਾ? ਫਿਰ ਉਹ ਮੂੰਹ ਵੱਲ ਦੇਖੂਗੀ ਟੀਮ।
ਦੂਜੀ ਟੀਮ ਚੱਲ ਜਾਂਦੀ ਆ, ਆਖਰੀ ਚ ਲੈਣੇ ਹੁੰਦੇ ਨੇ ਸਾਰੇ। ਆ ਹੁਣ ਮਿਲਿਆ ਤਾਂ।
ਇੱਧਰ ਏਕਮ ਦੀਆਂ ਗੱਲਾਂ ਤੁਸੀਂ ਸੁਣ ਲਈਆਂ, ਉਹ ਆਪਣੇ ਮੈਚ ਦੀਆਂ ਗੱਲਾਂ ਸੁਣਾ ਰਿਹਾ ਸੀਗਾ ਮੈਨੂੰ, ਕਿਉਂਕਿ ਸ਼ਾਮ ਨੂੰ ਬੱਚੇ ਇਕੱਠੇ ਹੋ ਕੇ ਵਾਲੀਬਾਲ ਖੇਡਦੇ ਆ ਗਰਾਊਂਡ ਦੇ ਵਿੱਚ। ਉਹ ਮੈਨੂੰ ਆਪਣੀਆਂ ਗੱਲਾਂ ਸੁਣਾਉਣ ਲੱਗਿਆ ਸੀ, ਮੈਂ ਉਹ ਵੀ ਰਿਕਾਰਡ ਕਰ ਲਈਆਂ। ਤੇ ਇੱਧਰ ਆਪਣੀ ਸਬਜ਼ੀ ਵੀ ਜਿਹੜੀ ਆ ਕੱਟ ਕੇ ਤਿਆਰ ਆ ਤੇ ਹੁਣ ਲਾਉਂਦੇ ਹਾਂ ਆਪਾਂ ਤੜਕਾ। ਤੜਕਾ ਕੜਾਹੀ ਧਰ ਦਿੱਤੀ ਆ ਤੇ ਹੁਣ ਇਹਦੇ ਵਿੱਚ ਪਾਉਂਗੀ ਮੈਂ ਤੇਲ, ਜਾਨੂੰ ਜਿਹੜੀ ਕੜਾਹੀ ਗਰਮ ਹੋ ਜਾਵੇ। ਲੋ ਜੀ, ਤੇਲ ਵਗੈਰਾ ਆਪਣਾ ਜਿਹੜਾ ਆ ਗਰਮ ਹੋ ਗਿਆ ਆ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਜੀਰਾ ਤੇ ਨਾਲ ਹੀ ਜਿਹੜਾ ਮੈਂ ਅਦਰਕ ਤੇ ਲਸਣ ਕੱਟ ਕਰਕੇ ਰੱਖਿਆ ਹੈ ਉਹ ਪਾ ਦੂੰਗੀ, ਜਾਨੂੰ ਇਹ ਬਰਾਊਨ ਹੋਊਗਾ।
ਤੇ ਮੌਸਮ ਇੰਨਾ ਗਰਮ ਹੋ ਗਿਆ, ਇੰਨੀ ਜ਼ਿਆਦਾ ਗਰਮੀ ਹੋ ਗਈ ਹੈ ਨਾ, ਮੌਸਮ ਪਤਾ ਨਹੀਂ ਕਿਉਂ ਬਹੁਤ ਜ਼ਿਆਦਾ ਗਰਮੀ ਲੱਗਦੀ ਆ। ਹੁਣ ਕਿਚਨ ਦੇ ਵਿੱਚ ਖੜ੍ਹ ਕੇ ਕੰਮ ਕਰਨਾ ਔਖਾ ਲੱਗਣ ਲੱਗ ਗਿਆ ਕਾਫੀ ਦਿਨਾਂ ਤੋਂ।
ਲੱਗ ਰਿਹਾ ਮੈਨੂੰ ਤਾਂ ਹੀ ਲਾਈਟ ਵੀ ਤਾਂ ਹੀ ਕੱਟ ਲਈ।
ਦੇਖੋ।
ਹੁਣ ਉਹ ਵੀ ਨਹੀਂ ਸਾਰੀ ਦਿਹਾੜੀ ਆਇਆ ਕਰਨੀ ਲਾਈਟ ਇੱਕ ਦੋ ਦਿਨਾਂ ਤਾਈਂ ਨਾ।
ਕਿਉਂ?
ਕਣਕਾਂ ਦੀ ਵਾਢੀ ਨਹੀਂ ਸ਼ੁਰੂ ਹੋ ਜਾਣੀ ਹੁਣ? ਕਣਕਾਂ ਪੱਕ ਗਈਆਂ, ਹੁਣ ਲਾਈਟ ਘੱਟ ਆਇਆ ਕਰਨੀ ਆ।
ਇੱਧਰ ਕੱਟ ਲਈ ਸੀ ਜੀ ਲਾਈਟ। ਮੈਂ ਬੱਚਿਆਂ ਨਾਲ ਗੱਲਾਂ ਕਰ ਰਹੀ ਸੀ ਵੀ ਕਿਉਂਕਿ ਇੰਨੀ ਜ਼ਿਆਦਾ ਗਰਮੀ ਸੀ, ਮੈਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਵੀ ਅੱਜ ਹਨੇਰੀ ਆਊਗੀ, ਕਿਉਂਕਿ ਬਹੁਤ ਜ਼ਿਆਦਾ ਗਰਮੀ ਵਾਲਾ ਮੌਸਮ ਸੀਗਾ ਅੱਜ। ਅਤੇ ਇੱਧਰ ਪਿਆਜ਼ ਵਗੈਰਾ ਵੀ ਆਪਣੇ ਹੋ ਗਏ ਸੀਗੇ ਅਤੇ ਇਹਦੇ ਵਿੱਚ ਪਾ ਦਿੱਤਾ ਸੀਗਾ ਮੈਂ ਡਰਾਈ ਮਸਾਲੇ, ਹਲਦੀ, ਨਮਕ ਅਤੇ ਗਰਮ ਮਸਾਲਾ, ਮਿਰਚ ਹਰੀ ਪਾਈ ਹੋਈ ਆਪਾਂ। ਅਤੇ ਮੌਸਮ ਇੰਨਾ ਗਰਮ ਸੀ, ਇੱਦਾਂ ਲੱਗ ਰਿਹਾ ਸੀ ਜਿਵੇਂ ਹਨੇਰੀ ਆਊਗੀ। ਅਤੇ ਉਹੀ ਗੱਲਾਂ ਮੈਂ ਬੱਚਿਆਂ ਨਾਲ ਕਰ ਰਹੀ ਸੀ। ਅਤੇ ਹੁਣ ਸ਼ਾਮ ਟਾਈਮ ਨਾ ਲਾਈਟ ਕੱਟ ਲੈਂਦੇ, ਦਿਨ ਵਿੱਚ ਨਹੀਂ ਹਲੇ ਕੱਟਦੇ, ਸ਼ਾਮ ਟਾਈਮ ਕੱਟ ਲੈਂਦੇ ਆ ਲਾਈਟ। ਅਤੇ ਮੈਂ ਉਹੀ ਗੱਲਾਂ ਕਰ ਰਹੀ ਸੀ ਬੱਚਿਆਂ ਨਾਲ, ਮੈਂ ਕਿਹਾ ਹੁਣ ਇੱਦਾਂ ਲੱਗਦਾ ਆ ਵੀ ਮਤਲਬ ਕਿ ਹੁਣ ਥੋੜ੍ਹੇ ਦਿਨਾਂ 'ਚ ਮੈਂ ਕਿਹਾ ਦਿਨ ਵਿੱਚ ਵੀ ਲਾਈਟ ਜਿਹੜੀ ਕੱਟ ਲਿਆ ਕਰਨੀ, ਕਿਉਂਕਿ ਕਣਕਾਂ ਜਿਹੜੀਆਂ ਪੂਰੀਆਂ ਐਨ ਜਿਹੜੀਆਂ ਆ ਪੱਕ ਚੁੱਕੀਆਂ ਆ, ਕਿਉਂਕਿ ਵਿਸਾਖੀ ਵੀ ਹੁਣ ਬਿਲਕੁਲ ਨੇੜੇ ਆ ਅਤੇ ਹੁਣ ਮਤਲਬ ਕਿ ਲਾਈਟ ਜਿਹੜੀ ਆ ਕੱਟ ਲਿਆ ਕਰਨੀ। ਅਤੇ ਬੱਚੇ ਕਹਿੰਦੇ ਕਿਉਂ ਕੱਟਿਆ ਕਰਨੀ ਆ? ਉਹੀ ਮੈਂ ਉਹਨਾਂ ਨਾਲ ਗੱਲਾਂ ਕਰਦੀ ਸੀ ਵੀ ਉਹ ਆਪਣੀ ਸੇਫਟੀ ਵਾਸਤੇ ਹੀ ਆ, ਵੀ ਜਿਵੇਂ ਹੁਣ ਅਗਾਂਹ ਅੱਗੇ ਗਰਮੀ ਜ਼ਿਆਦਾ ਪੈਣ ਲੱਗ ਗਈ ਹੈ ਵੀ ਖੇਤਾਂ ਦੇ ਵਿੱਚ ਅੱਗ ਵਗੈਰਾ ਲੱਗ ਜਾਂਦੀ ਹੁੰਦੀ ਹੈ ਸ਼ੋਰਟ ਸਰਕਟ ਹੋ ਕੇ, ਕਿਉਂਕਿ ਹਵਾ ਵੀ ਹੁਣ ਬਹੁਤ ਚੱਲਿਆ ਕਰਨੀ ਹੈ। ਅਤੇ ਇੱਧਰ ਜਿਹੜਾ ਆ ਮੈਂ ਭੜਥਾ ਵਗੈਰਾ ਮੇਰਾ ਬਣ ਚੱਲਾ ਸੀ ਅਤੇ ਆਪਾਂ ਨੂੰ ਬਾਹਰੋਂ ਔਡਰ ਆ ਗਿਆ ਸੀ ਚਾਹ ਦਾ। ਟਾਈਮ ਇਸ ਟਾਈਮ ਦੇਖੋ, ਮਤਲਬ ਕਿ ਅੱਠ ਵਜੇ ਹੋਏ ਆ, ਰਾਤ ਦੇ ਅੱਠ ਵਜੇ ਹੋਏ ਆ, ਅਤੇ ਬਾਹਰ ਕੋਈ ਆ ਕੇ ਬਹਿ ਗਿਆ ਸੀ ਤਾਂ ਆਪਾਂ ਨੂੰ ਹੁਕਮ ਲੱਗ ਗਿਆ ਸੀ ਚਾਹ ਦਾ, ਨਾਲ ਹੀ ਆਪਾਂ ਧਰ ਦਿੱਤੀ ਫਿਰ ਦੁਬਾਰਾ ਚਾਹ। ਮੈਂ ਕਿਹਾ ਚਲੋ ਜਾਨੂੰ ਮੇਰਾ ਮਤਲਬ ਕਿ ਭੜਥਾ ਵਗੈਰਾ ਰੈਡੀ ਹੁੰਦਾ ਆ ਅਤੇ ਕੋਲੇ ਖੜ੍ਹ ਕੇ ਹੁਣ ਆਪਾਂ ਚਾਹ ਵੀ ਬਣਾ ਲਈਏ। ਬਾਰ ਬਾਰ ਕਿਚਨ 'ਚ ਵੜਨੇ ਨੂੰ ਹੁਣ ਜੀਅ ਨਹੀਂ ਕਰਦਾ, ਫਿਰ ਥੋੜ੍ਹੀ ਦੇਰ ਹਵਾ ਲੈ ਕੇ ਬਾਹਰ ਫਿਰ ਰੋਟੀ ਬਣਾਵਾਂਗੇ। ਅਤੇ ਅੱਜ ਬੱਚੇ ਵੀ ਬਹੁਤ ਰੌਲਾ ਪਾ ਰਹੇ ਸੀ ਗਰਮੀ ਨੂੰ, ਮੰਮਾ ਏ ਸੀ ਚਲਾ ਲਈਏ, ਬਹੁਤ ਗਰਮੀ ਲੱਗ ਰਹੀ ਆ। ਤਾਂ ਮੈਂ ਉਹਨਾਂ ਨਾਲ ਗੱਲਾਂ ਕਰ ਰਹੀ ਸੀ, ਮੈਂ ਕਿਹਾ ਥੋੜ੍ਹਾ ਜਿਹਾ ਬਰਦਾਸ਼ਤ ਕਰਨੀ ਸਿੱਖੋ, ਗਰਮੀ ਇੰਨੀ ਵੀ ਨਹੀਂ ਹੈਗੀ, ਪੰਖੇ ਨੀਚੇ ਬੈਠੋ। ਅਤੇ ਇੱਧਰ ਚਾਹ ਵੀ ਆਪਣੀ ਗੱਲਾਂ ਮਾਰਦੇ ਮਾਰਦੇ ਜਿਹੜੀ ਹੈ ਤਕਰੀਬਨ ਬਣ ਗਈ ਆ। ਅਤੇ ਹੁਣ ਜਿਹੜੀ ਹੈ ਚਾਹ ਪਹੁੰਚਾਈਏ ਆਪਾਂ ਬਾਹਰ ਅਤੇ ਭੜਥਾ ਵੀ ਆਪਣਾ ਬਣ ਚੁੱਕਾ ਆ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੂਗੀ। ਵਧੀਆ ਲੱਗੂਗੀ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਵੀਡੀਓ। ਅਤੇ ਇੱਥੇ ਮੈਂ ਚੈੱਕ ਕਰ ਰਹੀ ਸੀ ਭੜਥਾ, ਕਿਉਂਕਿ ਮੈਨੂੰ ਬਹੁਤ ਜੀਅ ਕਰ ਰਿਹਾ ਸੀ ਭੜਥਾ ਖਾਣ ਦਾ, ਅਤੇ ਨਾਲ ਹੀ ਜਿਹੜਾ ਆ ਮੈਂ ਟੇਸਟ ਕਰ ਰਹੀ ਸੀਗੀ।
ਤੇ ਉੱਧਰ ਚਾਹ ਬਣ ਗਈ, ਹੁਣ ਚਾਹ ਆਪਾਂ ਦੇ ਆਈਏ ਬਾਹਰ। ਤੇ ਇੱਥੇ ਕਰਾਂਗੇ ਹੁਣ ਆਪਾਂ ਬਲੌਗ the and, ਤੇ ਮਿਲਦੇ ਆ ਫਿਰ ਆਪਾਂ ਤੁਹਾਨੂੰ ਕਿਸੇ ਨੈਕਸਟ ਬਲੌਗ 'ਚ। ਤੇ ਚਲੋ, ਉਮੀਦ ਕਰਦੀ ਹਾਂ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਮਿਲਦੇ ਹਾਂ ਨੈਕਸਟ ਬਲੌਗ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।